ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਬੂਲ ਕਰਿਓ। ਤੇ ਅੱਜ ਆਪਾਂ ਗੱਲਬਾਤ ਕਰਨੀ ਆ। ਪਹਿਲਾਂ ਤਾਂ ਮੈਂ welcome ਕਰੂੰ, ਸਤਪਾਲ ਸਿੰਘ ਜੌਹਲ ਸਾਹਿਬ ਸਾਡੇ ਨਾਲ ਜੁੜੇ ਹੋਏ ਆ ਆਵਾਜ਼ ਦੇ ਥਰੂ, ਆਪਾਂ ਉਹਨਾਂ ਦਾ welcome ਕਰਾਂਗੇ ਤੇ ਥੋੜ੍ਹਾ ਜਿਹਾ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਜਿਹੜੇ ਆਏ ਦਿਨ ਸਕੂਲਾਂ ਦੇ ਵਿੱਚ ਕੁਝ ਖਬਰਾਂ ਸਾਨੂੰ ਸੁਣਨ ਜਾਂ ਦੇਖਣ ਨੂੰ ਮਿਲਦੀਆਂ ਆ, ਜਿਵੇਂ ਕਿ ਹਥਿਆਰ, ਨਸ਼ਾ, ਇਸ ਬਾਬਤ ਥੋੜ੍ਹਾ ਜਿਹਾ ਅਵੇਅਰਨੈਸ ਦੀ ਗੱਲਬਾਤ ਕਰਨੀ ਆ। ਤੇ ਖਾਸ ਕਰਕੇ ਅੱਜ ਜਿਹੜੇ ਘਰਾਂ ਦੇ ਵਿੱਚ ਸਾਡੇ ਬਜ਼ੁਰਗ, ਮਾਪੇ ਔਰ ਖਾਸ ਕਰਕੇ ਜਿਨ੍ਹਾਂ ਦੇ ਧੀ ਪੁੱਤ ਸਕੂਲਾਂ ਦੇ ਵਿੱਚ ਆਪੋ ਆਪਣੀਆਂ ਪੜ੍ਹਾਈਆਂ ਕਰਨ ਜਾਂਦੇ ਆ, ਥੋੜ੍ਹਾ ਜਿਹਾ ਆਪਾਂ ਉਸ ਟੌਪਿਕ ਨੂੰ ਆਪਾਂ ਥੋੜ੍ਹਾ ਛੂਹਣਾ ਆ ਤੇ ਆਪਾਂ ਹਲਕੀ ਫੁਲਕੀ ਜਿਹੀ ਗੱਲ ਕਰਾਂਗੇ। ਪਹਿਲਾਂ ਆਪਾਂ welcome ਕਰਾਂਗੇ, ਮੇਰੇ ਬਹੁਤ ਹੀ ਸਤਿਕਾਰਯੋਗ ਸਤਪਾਲ ਜੌਹਲ ਸਾਹਿਬ ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਆ। ਜੌਹਲ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਦੇ ਵਿੱਚ ਦੋਵੇਂ ਹੱਥ ਜੋੜ ਕੇ ਮੈਂ ਤੁਹਾਡਾ welcome ਕਰ ਰਿਹਾ ਤੇ ਤੁਹਾਨੂੰ ਖੁਸ਼ ਆਮਦੀਦ ਕਹਿ ਰਿਹਾ। Welcome ਹੈ ਜੀ।
Thank you ਜੀ ਚੱਕ ਸਾਬੂ ਸਾਹਿਬ, ਬਹੁਤ ਬਹੁਤ ਧੰਨਵਾਦ ਤੇ ਆਪਣੇ Jindabad Tv programme ਦੇ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਜੀ।
ਮੈਂ ਤੁਹਾਡਾ welcome ਕਰ ਰਿਹਾ ਤੇ ਖਾਸ ਕਰਕੇ ਨਵੇਂ ਸਾਲ ਦਾ ਪਹਿਲਾ, ਸਾਡਾ 2025 ਦਾ ਪਹਿਲਾ ਪ੍ਰੋਗਰਾਮ ਤੇ ਪਹਿਲੇ ਪ੍ਰੋਗਰਾਮ ਵਿੱਚ ਮੈਂ ਜੌਹਲ ਸਾਹਿਬ ਇੱਕ ਵਾਰੀ ਫਿਰ ਆਪਾਂ ਤੁਹਾਡਾ welcome ਕਰ ਰਹੇ ਹਾਂ। ਸਾਰੇ ਜਿੱਥੇ ਜਿੱਥੇ ਸਾਨੂੰ ਦੇਖ ਰਹੇ ਆ ਜਾਂ ਸੁਣ ਰਹੇ, ਅੱਜ ਦਾ ਪ੍ਰੋਗਰਾਮ ਥੋੜ੍ਹਾ ਜਿਹਾ ਤੁਸੀਂ ਸਾਡੇ ਨਾਲ ਬਣੇ ਰਹੋ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਆ। ਤੇ ਅੱਜ ਦਾ ਪ੍ਰੋਗਰਾਮ ਬਹੁਤ ਹੀ ਤੁਹਾਡੇ ਲਈ ਮਹੱਤਵਪੂਰਨ, ਇਹ ਸ਼ੋਅ, ਇਹ ਜਿੰਨੀ ਵੀ ਆਪਾਂ ਗੱਲਬਾਤ ਹਲਕੀ ਫੁਲਕੀ ਕਰਨੀ ਆ, ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਇਹ ਗੱਲਾਂ ਬਾਤਾਂ ਕਰਾਂਗੇ। ਤੇ ਗੱਲਬਾਤ ਜਿਹੜੀ ਮੈਂ ਜੌਹਲ ਸਾਹਿਬ ਕੀਤੀ ਆ ਵੀ ਆਏ ਦਿਨ ਸਕੂਲਾਂ ਦੇ ਵਿੱਚੋਂ ਜਦੋਂ ਐਦਾਂ ਦੀਆਂ ਖਬਰਾਂ ਸੁਣਨ ਦੇਖਣ ਨੂੰ ਮਿਲਦੀਆਂ ਆ, ਤੇ ਉਹ ਖਬਰਾਂ ਆਪਾਂ ਖਾਸ ਕਰਕੇ ਜਿਹੜੇ ਸਾਡੇ ਪੰਜਾਬੀ, ਸਾਡੇ ਮਾਂ-ਬਾਪ ਆ ਜਾਂ ਇਨਕਲੂਡ ਮਾਈਸੈਲਫ, ਸਾਨੂੰ ਇਹ ਖਾਮੋਸ਼ੀ ਵੀ ਥੋੜ੍ਹੀ ਜਿਹੀ ਆਉਂਦੀ ਆ। ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਤੁਹਾਡੀ ਨਜ਼ਰ ਦੇ ਥਰੂ ਆਪਾਂ ਜ਼ਿੰਦਾਬਾਦ ਦੇ ਵਿਊ ਨੂੰ ਥੋੜ੍ਹਾ ਜਿਹਾ ਨਾ ਜਾਣਕਾਰੀ ਦਈਏ। Carry on.
ਹਾਂ, ਬਿਲਕੁਲ ਜੀ, ਚੱਕ ਸਾਬੂ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਇੰਨੇ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ, ਕਿਉਂਕਿ ਇਸ ਦੇ ਬਾਰੇ ਚ ਕਮਿਊਨਿਟੀਜ਼ ਨੂੰ ਅਵੇਅਰ ਕਰਨਾ, ਲਗਾਤਾਰਤਾ ਦੇ ਨਾਲ ਜਾਣਕਾਰੀ ਦੇਣਾ ਬਹੁਤ ਬਹੁਤ ਜ਼ਰੂਰੀ ਹੈ। ਔਰ ਅਸੀਂ ਪਿਛਲੇ 24 ਮਹੀਨਿਆਂ ਤੋਂ ਲਗਾਤਾਰਤਾ ਦੇ ਨਾਲ ਕੋਸ਼ਿਸ਼ ਕੀਤੀ ਹੈ ਕਿ ਸਕੂਲ ਸਿਸਟਮ ਦੇ ਵਿੱਚ ਸੁਧਾਰ ਲਿਆਈਏ, ਸਕੂਲ ਸਿਸਟਮ ਦੇ ਵਿੱਚ ਕਮਿਊਨਿਟੀ ਨੂੰ ਜਿੰਨਾ ਇਹ ਕਮਿਊਨੀਕੇਸ਼ਨ ਗੈਪ ਹੈ ਉਸ ਨੂੰ ਖਤਮ ਕਰਕੇ ਕਮਿਊਨਿਟੀ ਨੂੰ ਨਾਲ ਪੇਰੈਂਟਸ ਨੂੰ ਇਨਵੋਲਵ ਕਰਕੇ ਜਿਹੜਾ ਜੀ ਕਿ ਇਹ ਇਸ਼ੂਜ਼ ਹੈਗੇ ਆ ਉਹਨਾਂ ਨੂੰ ਰਿਜ਼ੋਲਵ ਕਰੀਏ। ਜਿਹਦੇ ਵਿੱਚ ਆਪਾਂ ਇਹ ਮਾਡਰਨ ਟਾਈਮਸ ਵਿੱਚ ਦੇਖਿਆ ਸੀਗਾ ਵੀ ਸੋਸ਼ਲ ਮੀਡੀਆ ਦੇ ਅਬਿਊਜ਼ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ, ਸਕੂਲਸ ਦਾ ਜਿਹੜਾ ਇਹ ਲਰਨਿੰਗ ਐਨਵਾਇਰਮੈਂਟ ਆ ਇਹਨੂੰ ਮੇਨਟੇਨ ਕਰਨ ਦੇ ਵਿੱਚ ਮੁਸ਼ਕਲਾਂ ਪੇਸ਼ ਆ ਰਹੀਆਂ ਸੀ। ਫਿਰ ਮੈਂ ਇਹ ਵੀ ਦੇਖਿਆ ਵੀ ਲੰਬੇ ਸਮੇਂ ਤੋਂ ਇਹ ਜੋ ਸਭ ਕੁਝ ਵਾਪਰ ਰਿਹਾ ਸੀਗਾ ਘਰਾਂ ਤੋਂ, ਸਕੂਲਾਂ ਤੋਂ, ਵੀ ਇਹਦੇ ਬਾਰੇ ਜਿਹੜੀ ਲੋੜੀਂਦੀ ਜਾਣਕਾਰੀ ਆ ਉਹ ਪੇਰੈਂਟਸ ਨੂੰ ਨਾ ਮਿਲ ਰਹੀ ਹੋਣ ਕਰਕੇ ਪੇਰੈਂਟਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਉਹਨਾਂ ਨੂੰ ਵੀ ਇਹਦੇ ਵਿੱਚ ਕੋਈ ਰੋਲ ਅਦਾ ਕਰਨ ਦੀ ਲੋੜ ਆ।
ਹੁਣ ਜਦੋਂ ਤੋਂ ਆਪਾਂ ਇੱਥੇ ਕੰਮ ਕੀਤੇ ਹੈ ਕਿ ਸੈੱਲ ਫੋਨ ਦੀ, ਕਿਉਂਕਿ ਵੀ ਇਹ ਡਿਵਾਈਸਸ ਕਿਹਾ ਹੀ ਨਹੀਂ ਜਾਂਦਾ ਘਰੋਂ ਲੈ ਕੇ ਆਓ, ਵੀ ਜੋ ਡਿਵਾਈਸ ਦੀ ਸਕੂਲ ਦੇ ਵਿੱਚ ਲੋੜ ਹੈ ਟੈਕਨੋਲੋਜੀ ਦੀ, ਉਹ ਬੋਰਡ ਦੇ ਵੱਲੋਂ ਮੁਹੱਈਆ ਕਰਵਾਈ ਜਾਂਦੀ ਆ। ਸੋ ਕਮਿਊਨਿਟੀ ਨੇ ਇਸ ਸਿਲਸਿਲੇ ਵਿੱਚ ਬੜਾ ਸਹਿਯੋਗ ਦਿੱਤਾ ਹੈ। ਹੁਣ ਅਸੀਂ ਕੰਮ ਕਰ ਰਹੇ ਹਾਂ ਕਿ ਜਿਹੜਾ ਇਹ ਘਰੋਂ ਕੈਸ਼ ਦਿੱਤਾ ਜਾਂਦਾ ਵੀ ਲੰਚ ਖਰੀਦ ਲਿਓ, ਕਾਫੀ ਖਰੀਦ ਲਿਓ, ਸੋ ਇਹ ਉਹੀ ਕੈਸ਼ ਜਾਂ ਬਾਇੰਗ ਪਾਵਰ ਆ ਬੱਚੇ ਜਿਹੜੀ ਘਰੋਂ ਮਿਲਦੀ ਹੈ, ਤੇ ਫੇਰ ਜਾਣੀ ਕਿ ਲੰਚ ਖਰੀਦਣ ਦੇ ਬਜਾਏ ਉਹਦੇ ਨਾਲ ਖਰਾਬੀਆਂ ਇਹ ਸਕੂਲਾਂ ਦੇ ਨਾਲ ਬਣੇ ਜਿਹੜੇ ਸਟੋਰ ਆ ਉੱਥੋਂ ਖਰੀਦ ਹੁੰਦੀਆਂ। ਉਹਨਾਂ ਤੇ ਅਸੀਂ ਕੰਮ ਕੀਤਾ ਤੇ ਹੁਣ ਕਮਿਊਨਿਟੀ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕੈਸ਼ ਆਨਲਾਈਨ ਸਾਡਾ ਸਿਸਟਮ ਬਣਿਆ ਹੋਇਆ, ਘਰੋਂ ਪੇਰੈਂਟਸ ਜਿਹੜੇ ਆਪ ਕੋਈ ਆਈਟਮ ਸਕੂਲ ਦੀ ਪੇ ਕਰਨੀ ਆ ਤੇ ਉਹ ਘਰੋਂ ਬੈਠੇ ਹੀ ਕਰ ਸਕਦੇ ਆ, ਬੱਚੇ ਨੂੰ ਕੈਸ਼ ਦੇਣ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਜੇ ਬੱਚਿਆਂ ਕੋਲ ਬਾਇੰਗ ਪਾਵਰ ਨਹੀਂ ਹੋਊਗੀ ਤੇ ਉਹ ਨਸ਼ਾ ਖਰੀਦੂਗੇ ਨਹੀਂ, ਤੇ ਜੇ ਖਰੀਦਦਾਰ ਨਹੀਂ ਰਹੂਗਾ, ਕਿਉਂਕਿ ਕੋਈ ਵੀ ਦੁਕਾਨ ਓਨਾ ਚਿਰ ਚੱਲਦੀ ਹੈ ਜਿੰਨਾ ਚਿਰ ਉਹਦਾ ਗਾਹਕ ਹੁੰਦਾ। ਸੋ ਮੈਨੂੰ ਲੱਗਦਾ ਵੀ ਜੇ ਇਹਦੇ ਗਾਹਕ ਖਤਮ ਹੋ ਜਾਣਗੇ, ਬੱਚਿਆਂ ਕੋਲ ਇਹ ਪੈਸੇ ਨਹੀਂ ਹੋਣਗੇ, ਤੇ ਫਿਰ ਵੇਚਣ ਵਾਲੀਆਂ ਵੀ ਕੁਝ ਹੋਰ ਚੰਗਾ ਕੰਮ ਕਰਨ ਲਈ ਮਜਬੂਰ ਕੀਤੇ ਜਾ ਸਕਦੇ ਆ। ਸੋ ਮੈਨੂੰ ਲੱਗਦਾ ਵੀ ਆਪਾਂ ਸਮੱਸਿਆਵਾਂ ਦੀਆਂ ਇਹ ਜੜ੍ਹ ਫੜੀ ਹੈ ਜਿਹੜੀ, ਉਹਦੇ ਤੇ ਕੰਮ ਕਰ ਰਹੇ ਹਾਂ। ਦੂਸਰਾ ਅਸੀਂ ਜਿਹੜਾ ਚੱਕ ਸਾਹਿਬ ਇਹ ਦੇਖਿਆ ਸੀਗਾ ਵੀ ਅੱਜ ਤੱਕ ਵੀ ਜਾਣੀ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਬੱਚੇ ਅਣਭੋਲ, ਉਹ ਕਈ ਵਾਰੀ ਕੋਈ ਗਨ ਵਰਗਾ, ਹਥਿਆਰ ਵਰਗੀ ਚੀਜ਼ ਨਜ਼ਰ ਆਉਂਦੀ, ਬਸਤੇ ਵਿੱਚ ਲੈ ਜਾਣਗੇ ਸਕੂਲ ਦੇ ਵਿੱਚ। ਤੇ ਫਿਰ ਜੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਮਿਲ ਜਾਏ ਇੱਕ, ਤੇ ਉਹਦੇ ਵਿੱਚ ਫਿਰ ਪੁਲਿਸ ਇਨਵੋਲਵ ਕਰਨੀ ਜ਼ਰੂਰੀ ਹੋ ਜਾਂਦੀ ਹੈ। ਪੁਲਿਸ ਇਨਵੋਲਵ ਹੋ ਜਾਏ ਤੇ ਫਿਰ ਜੇ ਹਥਿਆਰ ਮਿਲ ਜਾਏ, ਭਾਵੇਂ ਉਹ ਬਾਅਦ ਵਿੱਚ ਨਕਲੀ ਨਿਕਲੇ, ਤੇ ਫਿਰ ਜਿਹੜਾ ਜੀ ਕ੍ਰਿਮੀਨਲ ਚਾਰਜ ਆ ਜਿਹੜਾ ਬੱਚੇ ਤੇ ਲੱਗ ਜਾਂਦਾ, ਬੱਚਾ ਸਕੂਲੋਂ ਵੀ ਕੱਢਣਾ ਪੈ ਜਾਂਦਾ ਕਈ ਵਾਰੀ। ਸੋ ਪੇਰੈਂਟਸ ਵਾਸਤੇ, ਬੱਚੇ ਵਾਸਤੇ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ। ਸੋ ਇਹਦੇ ਵਿੱਚ ਅਸੀਂ ਇਹ ਦੇਖ ਰਹੇ ਹਾਂ ਵੀ ਪੇਰੈਂਟਸ ਜਿਹੜੇ ਘਰਾਂ ਤੋਂ ਵੀ ਜਦੋਂ ਬੱਚਾ ਗਿਆ ਉਦੋਂ ਵੀ ਉਹਦੇ ਬੈਗ ਦੀ ਤਲਾਸ਼ੀ ਲੈ ਲਈ, ਜਦੋਂ ਬੱਚਾ ਵਾਪਸ ਆਇਆ ਉਦੋਂ ਵੀ ਉਹਦੇ ਬੈਗ ਦੀ ਤਲਾਸ਼ੀ ਲੈ ਲਈ, ਉਹਦੀਆਂ ਜੇਬਾਂ ਦੇ ਵਿੱਚ ਚੰਗੀ ਤਰ੍ਹਾਂ ਦੇਖ ਲਿਆ। ਸੋ ਇਸ ਤਰੀਕੇ ਦੇ ਨਾਲ ਜਿਹੜੇ ਪੇਰੈਂਟਸ ਥੋੜੇ ਮੁਸਤੈਦ ਹੈ, ਕਿਉਂਕਿ ਬੱਚਿਆਂ ਤੇ ਭਰੋਸਾ, ਹੁਣ ਬੱਚੇ ਤਾਂ ਬੱਚੇ ਆ, ਭਰੋਸਾ ਬਹੁਤ ਵਧੀਆ ਗੱਲ ਆ ਇਹ, ਲੇਕਿਨ ਕਿ ਵਿਸ਼ਵਾਸ ਹੈ ਨਾ ਜਿਹੜਾ, ਘਾਤ ਵੀ ਉਸੇ ਵਿਸ਼ਵਾਸ ਦਾ ਹੁੰਦਾ ਜਿਹੜਾ ਕਿ ਅੰਨ੍ਹਾ ਕਈ ਵਾਰੀ ਆਪਾਂ ਦੂਸਰਿਆਂ ਤੇ ਕਰਦੇ ਹਾਂ। ਸੋ ਇਹ ਵਿਸ਼ਵਾਸ ਘਾਤ ਨਾ ਹੋਵੇ, ਬੱਚਾ ਅਣਭੋਲਪੁਣੇ ਦੇ ਵਿੱਚ ਇਹ ਜਿਹੜਾ ਜੀ ਵੀ ਆਪਣੇ ਰਾਹਾਂ ਤੋਂ ਨਾ ਭਟਕ ਜਾਏ, ਇਹਦੇ ਵਿੱਚ ਪੇਰੈਂਟਸ ਦਾ ਥੋੜਾ ਜਿਹਾ ਵਿਜੀਲੈਂਟ ਅਲਰਟ ਰਹਿਣਾ ਬਹੁਤ ਜ਼ਰੂਰੀ ਹੈ। ਸੋ ਮੁਸਤੈਦ ਨਿਗਰਾਨੀ ਆ ਬੱਚੇ ਦੀ ਹਰ ਸਰਗਰਮੀ ਐਕਟੀਵਿਟੀ ਦੇ ਉੱਤੇ ਜਿੰਨੀ ਜ਼ਿਆਦਾ ਪੇਰੈਂਟਸ ਦੀ ਹੋਏਗੀ, ਓਨਾ ਹੀ ਜ਼ਿਆਦਾ ਜਿਹੜੀ ਹੈ ਜੀ ਸਹਾਇਤਾ ਮਿਲਦੀ ਹੈ ਸਕੂਲਾਂ ਦਾ ਵੀ, ਘਰ ਦਾ ਵੀ ਮਾਹੌਲ ਠੀਕ ਰੱਖਣ ਦੇ ਲਈ।
ਤੇ ਬਿਲਕੁਲ ਬਿਲਕੁਲ ਜੌਹਲ ਸਾਹਿਬ, ਬਹੁਤ ਹੀ ਵਧੀਆ ਵਿਸਤਾਰ ਨਾਲ ਤੁਸੀਂ ਗੱਲਬਾਤ ਕਰ ਰਹੇ ਆ ਤੇ ਨਾਲ ਨਾਲ ਸੋਸ਼ਲ ਮੀਡੀਆ ਤੇ ਮੇਰੇ ਬਰਾੜ ਸਾਹਿਬ, ਸਾਡੇ ਝੂਟੀ ਸਾਹਿਬ ਵੀ ਸਾਨੂੰ ਦੇਖ ਰਹੇ ਆ, ਉਹ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਆ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜੇ ਹੋਏ ਆ। ਤੇ ਜੌਹਲ ਸਾਹਿਬ, ਗੱਲ ਦੇਖੋ ਕਿੰਨੀ ਵਧੀਆ ਗੱਲ ਕਹੀ ਆ ਅੱਜ, ਇਹ ਗੱਲ ਪੱਕੀ ਆ ਤੇ ਖਾਸ ਕਰਕੇ ਮਾਪਿਆਂ ਦਾ ਅਖਲਾਕੀ ਫਰਜ਼ ਬਣ ਚੁੱਕਾ ਹੈ ਵੀ ਆਪਣੇ ਬੱਚਿਆਂ ਦੇ ਜਿਹੜੇ ਤੁਸੀਂ ਬੈਗਾਂ ਦੀ ਗੱਲ ਕੀਤੀ ਆ, ਇਹ ਜ਼ਰੂਰ ਹੀ ਅਪਡੇਟ ਹੋਣੀ ਚਾਹੀਦੀ ਆ। ਹੁਣ ਥੋੜਾ ਜਿਹਾ ਉਹਨਾਂ ਦੀ ਦੇਖ ਲੈਣ ਵੀ ਬੱਚੇ ਸਕੂਲਾਂ ਦੇ ਵਿੱਚ ਵੀ ਥੋੜਾ ਜਿਹਾ ਆਲੇ ਦੁਆਲੇ ਅੱਖ, ਕਹਿੰਦੇ ਅੱਖ ਗਹਿਰੀ ਕਰਕੇ ਹੀ ਬੱਚਿਆਂ ਦੇ ਉੱਤੇ ਗੱਲਬਾਤ ਬੱਚੇ ਅੱਗੇ ਸਹੀ, ਕਿਉਂ ਬੱਚੇ ਹੱਲੇ ਕਹਿੰਦੇ ਹੁੰਦੇ ਆ ਵੀ ਕੋਰੀ ਕਿਤਾਬ ਹੁੰਦੇ ਆ, ਜੋ ਲਿਖ ਹੋ ਜਾਂਦਾ ਉਦਾਂ ਦੀ ਉਹ ਗਾਹਾਂ ਉਧਰ ਨੂੰ ਚੱਲ ਜਾਂਦੇ ਆ। ਤੇ ਅਸੀਂ ਖਾਸ ਕਰਕੇ ਜਿਹੜਾ ਅੱਜ ਦੀ ਆਪਾਂ ਗੱਲਬਾਤ ਕਰ ਰਹੇ ਆ, ਤੇ ਆਪਾਂ ਥੋੜੀ ਜਿਹੀ ਹੋਰ ਇਸ ਗੱਲ ਨੂੰ ਅੱਗੇ ਵਧਾ ਦਈਏ। ਜਦੋਂ ਆਏ ਦਿਨ ਜੌਹਲ ਸਾਹਿਬ, ਜਦੋਂ ਇਦਾਂ ਦੀਆਂ ਖਬਰਾਂ ਸੁਣਨ ਦੇਖਣ ਨੂੰ ਮਿਲਦੀਆਂ, ਖਾਸ ਕਰਕੇ ਕੁਛ ਪਿੱਛੇ ਜਿਹੀਆਂ ਖਬਰਾਂ ਮੈਂ ਇਹਦੇ ਮੇਰੇ ਸੱਜਣ ਮਿੱਤਰ ਨੇ ਮੈਨੂੰ ਵੀ ਅਪਡੇਟ ਕੀਤਾ ਸੀ ਵੀ ਉਹਨਾਂ ਦੇ ਸਕੂਲ ਦੇ ਵਿੱਚੋਂ ਬੱਚਿਆਂ ਦੇ ਸ਼ਰਾਬ ਦੀ ਬੋਤਲ ਮਿਲੀ ਗਈ ਆ ਤੇ ਕਿਤੋਂ ਅਸਲਾ ਕੋਈ ਇਦਾਂ ਦਾ ਲੱਭਦਾ ਆ। ਤੇ ਆਪਣੇ ਖਾਸ ਕਰਕੇ ਜੇ ਪੰਜਾਬੀ ਕਮਿਊਨਿਟੀ ਦੀ ਆਪਾਂ ਗੱਲਬਾਤ ਕਰੀਏ, ਜਦੋਂ ਇਦਾਂ ਦੇ ਸਾਡੇ ਬੱਚੇ ਇਹਦੇ ਵਿੱਚ ਜਦੋਂ ਇਨਵੋਲਵ ਹੁੰਦੇ ਆ ਤੇ ਸਾਨੂੰ ਆਪਣੇ ਆਪ ਨੂੰ ਵੀ ਬੜੀ ਖਾਮੋਸ਼ੀ ਦਾ ਇੱਕ ਕਹਿੰਦੇ ਹੁੰਦੇ ਆ ਸਾਹਮਣਾ ਕਰਨਾ ਪੈਂਦਾ ਆ। ਜੇ ਆਪਾਂ ਇਹ ਚੀਜ਼ ਨੂੰ ਅੱਜ ਦੀ ਜਿਹੜੀ ਗੱਲਬਾਤ ਆਪਾਂ ਹਲਕੀ ਫੁਲਕੀ ਕਰ ਰਹੇ ਆ, ਜੇ ਅੱਜ ਜਿੰਨੇ ਵੀ ਸਾਨੂੰ ਤੁਸੀਂ ਮਾਪੇ ਜਿੱਥੇ ਜਿੱਥੇ ਜਿੰਦਾਬਾਦ ਦੇ ਮੂਹਰੇ ਤੁਸੀਂ ਬੈਠੇ ਆ, ਟੀਵੀ ਦੇ ਨਾਲ ਜੁੜੇ ਹੋਏ ਆ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਇਹ ਜਿੰਨੀਆਂ ਵੀ ਗੱਲਾਂ ਜੌਹਲ ਸਾਹਿਬ ਨੇ ਕਹੀਆਂ ਆ, ਤੁਸੀਂ ਥੋੜ੍ਹਾ ਜਿਹਾ ਇਹਨਾਂ ਦੇ ਉੱਤੇ ਧਿਆਨ ਦਿਓ। ਤੇ ਮੈਂ ਕਹੂੰਗਾ ਜੌਹਲ ਸਾਹਿਬ, ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਕੀ ਮਤਲਬ ਅਪਡੇਟ ਕੀਤੀ ਜਾਵੇ।
ਦੇਖੋ, ਇਹ ਜਿੰਨੇ ਵੀ ਇਸ ਤਰ੍ਹਾਂ ਦੇ ਨਸ਼ੇ, ਅਲਕੋਹਲ ਆ ਨਾ, ਐਕਚੁਅਲੀ ਵੀ ਇਹ ਇਕੱਲੇ ਮੁੰਡਿਆਂ ਕੋਲੋਂ ਹੀ ਨਹੀਂ, ਅੱਜ ਕੱਲ੍ਹ ਦੀ ਸੱਚਾਈ ਸਮੇਂ ਦੀ ਇਹ ਆ ਵੀ ਕੁੜੀਆਂ ਕੋਲੋਂ ਵੀ ਬਹੁਤ ਮਿਲਦੀ ਹੈ ਜੀ।
ਹਾਂਜੀ।
ਔਰ ਮਿਲਦੀ, ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਬੱਚਿਆਂ ਨੂੰ ਲੈਣ ਵਾਸਤੇ ਕਿਤੇ ਜਾਣਾ ਨਹੀਂ ਪੈਂਦਾ। ਇਹ ਘਰ ਦੇ ਵਿੱਚ ਹੀ ਜਿਹੜੇ ਮਿੰਨੀ ਠੇਕੇ ਪੇਰੈਂਟਸ ਨੇ ਖੋਲ੍ਹੇ ਹੋਏ ਆ ਬੇਸਮੈਂਟਾਂ ਦੇ ਵਿੱਚ। ਹੁਣ ਆਪਾਂ ਸ਼ਰਾਬ ਦੇ ਠੇਕੇ 'ਚ ਤਾਂ ਕਹਿੰਦੇ ਆ ਜੀ ਵੀ ਬੱਚੇ ਦੀ ਆਈਡੀ ਦੇਖੋ, ਵੇਚ ਦਿੱਤਾ ਜੀ, ਪਰ ਹੁਣ ਘਰੇ ਜਿਹੜਾ ਆਪ ਹੀ ਸਭ ਕੁਝ ਖੋਲ੍ਹ ਕੇ ਬੈਠੇ, ਉੱਥੇ ਆਈਡੀ ਕੌਣ ਦੇਖੇ, ਹਨਾ? ਸੋ ਉੱਥੇ ਸਾਰੀ ਦੁਨੀਆ ਦੀਆਂ ਕੁੱਲ ਜਿਹੜੀਆਂ ਚੜ੍ਹਦੀਆਂ ਤੋਂ ਚੜ੍ਹਦੀਆਂ ਬੋਤਲਾਂ ਸਜਾਈਆਂ ਆ, ਉਹੀ ਪਾਣੀ ਵਾਲੀ ਬੋਤਲ ਦੇ ਵਿੱਚ ਪਾਣੀ ਦੇ ਰੰਗ ਵਰਗੀ ਅਲਕੋਹਲ ਪਾ ਕੇ ਤੇ ਉੱਤੋਂ ਥੋੜ੍ਹਾ ਬਹੁਤਾ ਪਾਣੀ ਪਾ ਕੇ, ਇਹ ਘਟਨਾਵਾਂ ਕਾਫੀ ਵਾਪਰੀਆਂ ਪਿਛਲੇ ਸਮੇਂ ਦੇ ਵਿੱਚ ਵੀ। ਤੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਚਲੋ ਸਕੂਲ ਸਿਸਟਮ 'ਚ ਵੀ ਆਪਾਂ ਨੂੰ ਨੁਕਸ ਕੱਢਣੇ ਚਾਹੀਦੇ ਆ, ਸਰਕਾਰਾਂ 'ਚ ਵੀ ਕੱਢਣੇ, ਉਹ ਸਭ ਕੁਝ ਕਰ ਲੈਣਾ ਚਾਹੀਦਾ।
ਹਾਂਜੀ।
ਪਰ ਸ਼ੁਰੂਆਤ ਆਪਣੇ ਆਪ ਤੋਂ ਕਰ ਲੈਣੀ ਚਾਹੀਦੀ ਆ ਵੀ ਸਾਡਾ ਜਿਹੜਾ ਘਰ ਦਾ ਸਭ ਕੁਝ ਸਿਸਟਮ ਆ ਉਹ ਠੀਕ ਆ, ਵੀ ਉਹ ਹੀ ਤਾਂ ਨਹੀਂ ਕਿਤੇ ਅੜਚਣ ਬਣਿਆ ਹੋਇਆ। ਸੈੱਲ ਫੋਨ ਆਵੇ ਘਰੋਂ, ਆ ਸ਼ਰਾਬਾਂ ਆਉਣ ਘਰ ਖੋਲ੍ਹੇ ਹੋਏ ਮਿੰਨੀ ਠੇਕੇ ਚੋਂ, ਕੋਈ ਫੈਸ਼ਨ ਚੜ੍ਹਦੇ ਚੜ੍ਹਦੇ ਬ੍ਰਾਂਡਡ ਕੱਪੜੇ ਆਉਣ ਘਰੋਂ, ਬਾਇੰਗ ਕੈਸ਼ ਡਾਲਰ ਜਦੋਂ ਕਿ ਸਕੂਲੇ ਲੋੜ ਨਹੀਂ ਆਵੇ ਘਰੋਂ, ਪੁਆੜਿਆਂ ਦੀ ਜੜ ਸੋਸ਼ਲ ਮੀਡੀਆ ਸੈੱਲ ਫੋਨ ਸਜਾ ਕੇ ਆਪ ਹੀ ਪਰੋਸ ਕੇ ਦਿੱਤਾ ਘਰੋਂ, ਮਹਿੰਗੀ ਤੋਂ ਮਹਿੰਗੀ ਗੱਡੀ ਘਰੋਂ।
ਬਿਲਕੁਲ। ਘਰੋਂ।
ਸੋ ਇਸ ਕਰਕੇ ਮੈਂ ਸਮਝਦਾ ਵੀ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਨੁਕਸ ਦੀ ਜੜ ਕਿੱਥੇ ਆ। ਜੇ ਹੁਣ ਟਾਹਣੀਆਂ ਪੱਤੇ ਤੋੜਾਂਗੇ ਨਾ ਤੇ ਉਹ ਦਰਖਤ ਦਾ ਵਾਧਾ ਨਹੀਂ ਰੁਕਣਾ, ਲੇਕਿਨ ਕਿ ਜੜ ਤੋਂ ਪੁੱਟ ਦਿਆਂਗੇ ਤੇ ਫੇਰ ਖਤਮ ਹੋ ਜੂ ਕੋਈ ਵੀ ਜਿਹੜਾ ਨਦੀਨ ਜਾਂ ਵੀੜ ਆ ਫਸਲ ਦੇ ਵਿੱਚ। ਸੋ ਉੱਤੋਂ ਤੋੜਿਆ ਡੀਲਾ ਘਾਹ ਅਗਲੇ ਦਿਨ ਫੇਰ ਓਡਾ ਹੀ ਹੈ।
ਉੱਗਰ ਜਾਣਾ।
ਉਹਨੂੰ ਜੜੋਂ ਖਤਮ ਕਰਨ ਦੇ ਲਈ ਡੂੰਘਾ ਰੰਬਾ ਮਾਰਨਾ ਜ਼ਰੂਰੀ ਹੈ। ਤੇ ਡੂੰਘਾ ਰੰਬਾ ਉਹ ਸਕੂਲ ਦੀ ਬਿਲਡਿੰਗ ਵਿੱਚ ਨਹੀਂ, ਇਸ ਵੇਲੇ ਘਰ ਵਿੱਚ ਮਾਰਨ ਦੀ ਲੋੜ ਆ, ਤੇ ਉਹ ਬੈਡਰੂਮਾਂ ਤੱਕ ਜੜ੍ਹਾਂ ਫੈਲੀਆਂ ਹੋਈਆਂ। ਸੋ ਬੈਡਰੂਮਾਂ ਤੱਕ ਜਿਹੜੀਆਂ ਇਹ ਡਿਵਾਈਸਸ ਗਈਆਂ ਹੋਈਆਂ, ਇਹ ਉੱਥੇ ਪੁਆੜੇ ਸਿਰਜ ਰਹੀਆਂ, ਭਾਵੇਂ ਪੇਰੈਂਟਸ ਇਸ ਸੱਚਾਈ ਨੂੰ ਮੰਨਣ ਤੇ ਭਾਵੇਂ ਨਾ ਮੰਨਣ। ਉਹ ਸੱਚ ਨੂੰ ਆਪਾਂ ਜਿੱਡੀ ਛੇਤੀ ਕੰਧ ਤੇ ਲਿਖੇ ਨੂੰ ਮੰਨ ਲਈਏ, ਓਨੀ ਛੇਤੀ ਸਮੱਸਿਆ ਹੱਲ ਕਰ ਲਈਦੀ ਆ। ਸੋ ਇਸ ਕਰਕੇ ਵੀ ਇਹ ਜਿਹੜਾ ਵਗਦਾ, ਆਪਾਂ ਕਹਿੰਦੇ ਨਾ ਵੀ ਖੁੱਲ੍ਹਾ ਪਾਣੀ ਆਵਾਗੌਣ ਆਪੇ ਹੀ ਤੁਰਿਆ ਜਾਂਦਾ ਹੁੰਦਾ ਨਿਵਾਣ ਵੱਲ ਨੂੰ। ਏਦਾਂ ਹੀ ਆ ਵੀ ਬੱਚੇ ਤਾਂ ਵਿਚਾਰੇ ਬੱਚੇ ਆ, ਜਿੱਦਾਂ ਕੋਈ ਬੱਚਾ ਦੁਨੀਆ 'ਚ ਖਰਾਬ ਨਹੀਂ ਪੈਦਾ ਹੋਇਆ, ਇੱਕੋ ਹੀ ਜਿਹਾ ਕੋਰੀ ਸਲੇਟ ਦਿਮਾਗ ਲੈ ਕੇ ਆਇਆ ਸੀ। ਜਿੱਦਾਂ ਦਾ ਮਾਹੌਲ, ਕੋਈ ਨਿਗਰਾਨੀ, ਕੋਈ ਉਹਨੂੰ ਰਹਿਨੁਮਾਈ ਮਿਲ ਗਈ ਜਾਂ ਰਹਿਨੁਮਾਈ ਨਹੀਂ ਮਿਲ ਗਈ, ਉਦਾਂ ਦੀ ਉਹਦੀ ਜਿਹੜੀ ਸ਼ਖਸੀਅਤ ਆ ਡਿਵੈਲਪ ਹੋ ਗਈ। ਸੋ ਘਰਾਂ ਦੇ ਵਿੱਚ ਆਪਣੇ ਚਿੱਤੋਂ ਜਾਂ ਪੇਰੈਂਟਸ ਕੋਸ਼ਿਸ਼ ਕਰਦੇ ਹੋਣਗੇ ਸਾਰੀਆਂ ਸਹੂਲਤਾਂ ਦੇ ਨਾਲ ਨਿਵਾਜਣ ਦੇ ਲਈ, ਪਰ ਇਹ ਸਾਰੀਆਂ ਸਹੂਲਤਾਂ ਦੇ ਨਾਲ ਨਿਵਾਜੀ ਜਾਣ ਤੇ ਉਹਦੇ ਨਾਲ ਮੁਸਤੈਦੀ ਨਿਗਰਾਨੀ ਨਾ ਰੱਖਣ ਕਰਕੇ ਵੱਡੀ ਤਾਦਾਦ ਦੇ ਵਿੱਚ ਘਰਾਂ ਦੇ ਵਿੱਚ, ਸਮਾਜ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਜੀ।
ਤੇ ਬਿਲਕੁਲ ਬਿਲਕੁਲ ਜੌਹਲ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਜਿੱਦਾਂ ਪਹਿਲਾਂ ਵੀ ਤੁਸੀਂ ਗੱਲ ਕਰ ਹਟੇ ਆ ਜੀ, ਹੁਣ ਆਪਾਂ ਬੱਚਿਆਂ ਦੀ ਗੱਲਬਾਤ ਕਰ ਰਹੇ ਹਾਂ ਤੇ ਬੱਚਿਆਂ ਨੂੰ ਖਾਸ ਕਰਕੇ ਜੇ ਆਪਾਂ ਮਾਸਟਰ ਕਾਰਡ ਦਿੰਨੇ ਆ, ਉਹ ਵੀ ਸਾਨੂੰ ਔਖਾ ਹੁੰਦਾ, ਕੈਸ਼ ਦਿੰਨੇ ਆ, ਉਹ ਵੀ ਸਾਨੂੰ ਔਖਾ ਹੁੰਦਾ। ਪਰ ਮੇਰੀ ਜਿੰਨੀ ਕੁ ਆਪਣੀ ਮੱਤ ਆ, ਮੈਂ ਮੱਤ ਦੇ ਹਿਸਾਬ ਨਾਲ ਗੱਲ ਕਰ ਰਿਹਾ। ਕਿਆ ਬਾਤ ਆ, ਸਾਡਾ ਸੁਖਵੀਰ ਭਾਜੀ ਵੀ ਸਾਨੂੰ ਦੇਖ ਰਿਹਾ ਤੇ ਨਾਲ ਨਾਲ ਗੁਰਜੀਤ ਭਾਜੀ ਨੇ ਵੀ ਮੈਨੂੰ ਮੈਸੇਜ ਕੀਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਆ। ਤੇ ਮੈਂ ਜੌਹਲ ਸਾਹਿਬ, ਜੇ ਹੁਣ ਇਹਦੇ ਵਿੱਚ ਹੁਣ ਇਸ ਵੇਲੇ ਮਾਪੇ ਦੇਖੋ, ਹਾਂ ਕਿਆ ਬਾਤਾਂ, ਗੁਰਜੀਤ ਭਾਜੀ ਨੇ ਮੈਨੂੰ ਬਹੁਤ ਵਧੀਆ ਲਿਖ ਕੇ ਆਪਣੇ ਜੌਹਲ ਸਾਹਿਬ ਭੇਜ ਦਿੱਤਾ ਆ। ਉਹ ਕਹਿੰਦੇ ਆ ਵੀ ਹੁਣ ਅਸੀਂ ਕੰਮਾਂ ਕਾਰਾਂ 'ਚ ਵੀ ਹੈਗੇ ਆ, ਹੁਣ ਬੱਚਿਆਂ ਦੀ ਕਿੰਨੀ ਕੁ ਨਿਗਰਾਨੀ ਕੀਤੀ ਜਾਵੇ। ਅਸੀਂ ਦੇਖੋ ਆਪਣਾ ਅਸੀਂ ਜਿਹੜਾ ਬਣਦਾ ਆਪਣਾ ਇੱਕ ਫਰਜ਼ ਆ ਉਹ ਨਿਭਾ ਰਹੇ ਆ, ਪਰ ਇਹ ਉਹ ਕਹਿੰਦੇ ਕਿੱਥੇ ਕੁ ਤੱਕ ਕਰ ਲਈਏ, ਕਿੰਨਾ ਸਕੂਲਾਂ ਦੇ ਵਿੱਚ ਜਾਂਦੇ ਆ ਉੱਥੇ ਵੀ ਇਹ ਕੁਝ ਚੱਲ ਰਿਹਾ। ਜੇ ਅਸੀਂ ਹੁਣ
ਨਹੀਂ, ਤੁਸੀਂ ਪੁਆਇੰਟ ਨੋਟ ਕਰੋ, ਪੁਆਇੰਟ ਨੋਟ ਕਰੋ।
ਹਾਂਜੀ।
ਬਾਹਲਾ ਕੁਝ ਕਰਨ ਦੀ ਲੋੜ ਨਹੀਂ ਹੈ ਤੁਹਾਨੂੰ, ਕੰਮ ਛੱਡ ਕੇ ਘਰ ਬੈਠ ਕੇ ਨਿਗਰਾਨੀ ਕਰਨ ਦੀ ਲੋੜ ਨਹੀਂ ਹੈ।
ਹੂੰ ਹੂੰ
ਪਰ ਜਿਹੜੀਆਂ ਚੀਜ਼ਾਂ ਦੀ ਨਿਗਰਾਨੀ ਕਰਨ ਦੀ ਲੋੜ ਆ, ਉਹ ਚੀਜ਼ਾਂ ਦੀ ਕਿਉਂਕਿ ਸਕੂਲ ਸਿਸਟਮ 'ਚ, ਐਜੂਕੇਸ਼ਨ 'ਚ ਬੱਚਿਆਂ ਨੂੰ ਜ਼ਰੂਰਤ ਹੀ ਨਹੀਂ, ਉਹ ਚੀਜ਼ਾਂ ਨਾ ਲੈ ਕੇ ਦੇਣਾ ਇੰਨਾ ਹੀ ਕਾਫੀ ਹੈ। ਸੈੱਲ ਫੋਨ ਦੀ ਸਕੂਲੇ ਲੋੜ ਨਹੀਂ, ਕਿਸੇ ਡਿਵਾਈਸ ਦੀ ਬੈੱਡਰੂਮ ਵਿੱਚ ਲੋੜ ਨਹੀਂ। ਠੇਕਾ ਮਿੰਨੀ ਜੇ ਬੇਸਮੈਂਟ ਵਿੱਚ ਖੋਲ੍ਹਿਆ ਤੇ ਤੁਸੀਂ ਆਪਣੀ ਮਰਜ਼ੀ ਨਾਲ ਖੋਲ੍ਹਿਆ, ਉਹ ਕਿੱਦਾਂ ਬੱਚੇ ਦੀ ਪਹੁੰਚ ਤੋਂ ਦੂਰ ਰੱਖਣਾ ਤੁਹਾਡੀ ਸਮਝ ਹੈ। ਘਰ ਦੇ ਵਿੱਚ ਹੁਣ ਕੈਸ਼ ਆਪਾਂ ਕਹਿੰਦੇ ਆ ਸਕੂਲੇ ਲੋੜ ਨਹੀਂ, ਦੇਣਾ ਬੰਦ ਕਰੋ, ਲੰਚ ਦਿਓ ਘਰੋਂ। ਇਹ ਸਾਵਧਾਨੀਆਂ ਥੋੜ੍ਹ ਬਹੁਤੀਆਂ ਅਸੀਂ ਵਰਤ ਲਈਏ, ਕੋਈ ਇਹ ਨਹੀਂ ਕਹਿੰਦੇ ਵੀ ਉੱਥੇ ਪਹਿਰੇਦਾਰੀ ਕਰਨੀ ਹੈ ਬੱਚੇ ਦੀ। ਆਪਾਂ ਜੋ ਬੇਧਿਆਨੀ ਦੇ ਵਿੱਚ ਇਹ ਐਕਸ਼ਨਸ ਕਰ ਰਹੇ ਹਾਂ, ਉਹਨਾਂ ਦੇ ਰਿਐਕਸ਼ਨ ਦੇ ਵਿੱਚ ਸਮੱਸਿਆਵਾਂ ਪੈਦਾ ਹੋ ਰਹੀਆਂ। ਇਸ ਕਰਕੇ ਉਹ ਐਕਸ਼ਨ ਥੋੜ੍ਹਾ ਜਿਹਾ ਸਾਨੂੰ ਆਪਣਾ ਕੰਟਰੋਲ ਕਰਨ ਦੀ ਲੋੜ ਹੈ ਪੇਰੈਂਟਸ ਨੂੰ, ਬੱਚਾ ਤੇ ਫਿਰ ਬੱਚਾ ਹੀ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹਦੇ ਵਿੱਚ ਜਿੰਨਾ ਅਸੀਂ ਕੋਆਪਰੇਟ, ਸਹਿਯੋਗ ਕਰ ਲਾਂਗੇ, ਇੱਕ ਦੇਖੋ ਸਮੱਸਿਆ ਜਿੰਨਾ ਚਿਰ ਆਪਾਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਨਾ ਕਿ ਵੀ ਇਹਦੀ ਜੜ ਇੱਥੇ ਆ, ਓਨਾ ਚਿਰ ਆਪਾਂ ਉਹਨੂੰ ਹੱਲ ਨਹੀਂ ਕਰ ਸਕਦੇ, ਰੌਲਾ ਫਿਰ ਆਪਾਂ ਪਾ ਸਕਦੇ ਹਾਂ, ਹਨਾ ਜੀ। ਸੋ ਇਸ ਕਰਕੇ ਜਿਹੜੇ ਇਹ ਕੈਸ਼ ਬਾਰੇ, ਜਿਹੜੇ ਇਹ ਡਿਵਾਈਸਸ ਦੇ ਅਬਿਊਜ਼ ਬਾਰੇ, ਜਿਹੜੇ ਇਹ ਘਰਾਂ ਤੋਂ ਆਉਂਦੀ ਅਲਕੋਹਲ ਨਸ਼ੇ ਬਾਰੇ, ਇਹ ਚੀਜ਼ਾਂ ਦੇ ਵਿੱਚ ਪੇਰੈਂਟਸ ਦੇ ਸਹਿਯੋਗ ਦੀ ਲੋੜ ਆ। ਜਿੰਨਾ ਚਿਰ ਉਹ ਸਹਿਯੋਗ ਆਪਾਂ ਖੁੱਲ੍ਹੇ ਮਨ ਨਾਲ ਕਰਨ ਨੂੰ ਤਿਆਰ ਨਹੀਂ, ਮੰਨਦੇ ਨਹੀਂ, ਮੰਨਦੀਆਂ ਨਹੀਂ, ਓਨਾ ਚਿਰ ਫਿਰ ਆਪਾਂ ਇਹਨਾਂ ਪ੍ਰੋਬਲਮਸ ਨੂੰ ਹੱਲ ਨਹੀਂ ਕਰ ਸਕਣਾ। ਸੋ ਇਸ ਕਰਕੇ ਆਪਾਂ ਜੋ ਭੋਲੇਪਨ ਦੇ ਵਿੱਚ ਬੱਚੇ ਨੂੰ ਸਭ ਕੁਝ ਨਿਵਾਜ ਕੇ ਦਿੰਨੇ ਆ ਜਿਨ੍ਹਾਂ ਦੀ ਕਿ ਜ਼ਰੂਰਤ ਨਹੀਂ, ਜੇ ਤੁਸੀਂ ਨਿਗਰਾਨੀ ਨਹੀਂ ਕਰ ਸਕਦੇ ਤੇ ਫਿਰ ਇਹ ਬੇਲੋੜੀਆਂ ਸਹੂਲਤਾਂ ਨਾ ਨਾ ਨਿਵਾਜੀ ਚੱਲੋ।
ਸੋ ਇਸ ਕਰਕੇ ਆਪਾਂ ਜਾਣੀ ਕਿ ਥੋੜ੍ਹਾ ਜਿਹਾ ਨੱਕਾ ਆਪੇ ਹੀ ਤੋੜੀ ਚੱਲੀਏ, ਨਾਲ ਕਹੀਏ ਜੀ ਵੀ ਹੁਣ ਇਹ ਪਾਣੀ ਜਿਹੜਾ ਵਗੀ ਜਾਂਦਾ।
ਵਗੀ ਜਾਂਦਾ, ਬਿਲਕੁਲ।
ਹੈ ਨਾ? ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਵਿਚਾਰਨਾ ਪੈਣਾ ਵੀ ਕਿਹੜੀ ਚੀਜ਼ ਦੀ, ਕਿਹੜੀ ਸਹੂਲਤ ਦੀ ਬੱਚੇ ਨੂੰ ਲੋੜ ਹੈ, ਓਨੀ ਕੁ ਤੁਸੀਂ ਆਪਣੇ ਕੰਟਰੋਲਡ ਸਟਾਈਲ ਦੇ ਵਿੱਚ ਉਹ ਬੱਚੇ ਨੂੰ ਦੇਈ ਚੱਲੋ ਤੇ ਬੱਚਾ ਠੀਕ ਹੀ ਹੈ। ਕਮਾਲਾਂ ਕਰ ਰਹੇ ਸਾਡੇ ਸਕੂਲਾਂ ਦੇ ਵਿੱਚ ਬੱਚੇ, ਐਸੀ ਨਹੀਂ ਗੱਲ, ਪਰ ਜਿਹੜੇ ਰਾਹਾਂ ਤੋਂ ਭਟਕ ਰਹੇ ਹੈ, ਕਿਤੇ ਨਾ ਕਿਤੇ ਉਹਦੇ ਵਿੱਚ ਜਾਣੀ ਕਿ ਰੋਲ ਹੈਗਾ ਵੀ ਪੇਰੈਂਟਿੰਗ ਨੂੰ ਥੋੜ੍ਹਾ ਜਿਹਾ ਆਪਣੇ ਜਿਹੜੇ ਐਕਸ਼ਨਸ ਆ ਉਹ ਰਿਵਿਊ ਕਰਨੇ ਪੈਣਗੇ।
ਹਾਂ, ਬਿਲਕੁਲ ਬਿਲਕੁਲ। ਜੌਹਲ ਸਾਹਿਬ, ਖਾਸ ਕਰਕੇ ਅੱਜ ਦਾ ਪ੍ਰੋਗਰਾਮ ਨਾ ਜਿੱਦਾਂ ਆਪਾਂ ਕੀਤਾ ਕਰ ਰਹੇ ਹਾਂ, ਤੇ ਮੈਂ ਖਾਸ ਕਰਕੇ ਜਿੰਨੇ ਅੱਜ ਤੁਸੀਂ ਮੈਨੂੰ ਦੇਖ ਰਹੇ ਆ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹੜਾ ਜੌਹਲ ਸਾਹਿਬ ਨੇ ਬਰੀਫ ਦੇ ਵਿੱਚ ਇੱਕ ਜਿਹੜਾ ਛਾਨਣਾ ਲਾਤਾ, ਦੇਖੋ ਕਿੰਨੀ ਵਧੀਆ ਗੱਲ ਕਹੀ ਹੈ ਜੌਹਲ ਸਾਹਿਬ ਤੁਸੀਂ, ਤੇ ਉਹ ਮੈਂ ਵੀ ਗੱਲ ਗ੍ਰਹਿਣ ਕਰ ਲਈ ਆ ਵੀ ਇਹਨਾਂ ਗੱਲਾਂ ਦੇ ਨਾਲ ਨਾ ਜੇ ਅਸੀਂ ਇਹ ਚੀਜ਼ਾਂ, ਕੁਝ ਗੱਲਾਂ ਜਿੰਨੀਆਂ ਜੌਹਲ ਸਾਹਿਬ ਨੇ ਸਾਨੂੰ ਦੱਸੀਆਂ ਨਾ, ਇਹ ਗੱਲਾਂ ਆਪਾਂ ਗ੍ਰਹਿਣ ਕਰ ਲਈਆਂ। ਜੌਹਲ ਸਾਹਿਬ, ਇਸ ਗੱਲ ਦਾ ਤੁਸੀਂ ਵੀ ਦੇਖਿਆ, ਮੈਂ ਵੀ, ਕਿਉਂ ਆਪਾਂ ਸਾਰੇ ਦੁਨਿਆਵੀ ਬੰਦੇ ਆ, ਜਦੋਂ ਆਪਾਂ ਕਿਸੇ ਸੱਜਣਾ ਭਰਾਵਾਂ, ਰਿਸ਼ਤੇਦਾਰਾਂ ਭਰਾਵਾਂ ਜਿੱਥੇ ਜਿੱਥੇ ਵੀ ਕਿਤੇ ਬੈਠੀਦਾ, ਕਹਿੰਦੇ ਆਓ ਬਾਈ ਜੀ ਥੱਲੇ ਗਰਾਜ ਚ, ਬੇਸਮੈਂਟ 'ਚ ਚੱਲੀਏ, ਫਿਰ ਸਾਨੂੰ ਬੜੇ ਸ਼ਾਨੋ ਸ਼ੌਕਤ ਨਾਲ ਦਿਖਾਲਦੇ ਆ, ਬਾਈ ਆਹ ਬਾਰ ਬਣਾ ਲਈ, ਬਾਈ ਆਹ ਫਲਾਨਾ ਕਰ ਰਿਹਾ। ਫਿਰ ਜਦੋਂ ਉਹ ਚੀਜ਼ਾਂ ਸਾਡੇ ਬੱਚਿਆਂ ਤੱਕ ਜਾਂਦੀਆਂ, ਫਿਰ ਸਾਡੀਆਂ ਚੀਕਾਂ ਪੈਣੀਆਂ ਹੀ ਪੈਣੀਆਂ। ਪਰ ਜੌਹਲ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਨਾ ਆ, ਇੰਨੇ ਬੀਜੀ ਸਕੇਜਲ ਦੇ ਵਿੱਚ ਤੁਸੀਂ ਜ਼ਿੰਦਾਬਾਦ ਦੇ ਨਾਲ ਜਿਹੜਾ ਹਾਂ ਦਾ ਨਾਅਰਾ ਮਾਰਦੇ ਆ ਤੇ ਆਮ ਰੀਅਲੀ ਐਪਰੀਸ਼ੀਏਟ, ਤੇ ਤੁਹਾਡੇ ਕੋਲੋਂ ਕੁਝ ਮੈਂ ਵੀ ਗ੍ਰਹਿਣ ਕਰਦਾ ਆ, ਕਿਉਂ ਤੁਹਾਡੇ ਕੋਲ ਇੱਕ ਕਹਿੰਦੇ ਦਰਿਆ ਆ ਤੇ ਉਹਦੇ ਵਿੱਚੋਂ ਕੁਝ ਮੈਂ ਵੀ ਕੋਈ ਚੀਜ਼ ਗ੍ਰਹਿਣ ਕਰੂੰਗਾ ਤੇ ਰਲ ਮਿਲ ਕੇ ਆਪਾਂ ਅੱਗੇ ਵਧ ਰਹੇ ਆ। ਮੈਂ ਤੁਹਾਡਾ ਧੰਨਵਾਦ ਕਰਦਾ। ਜੌਹਲ ਸਾਹਿਬ, ਕੋਈ ਜਾਂਦੇ ਜਾਂਦੇ ਹੋਰ ਕੋਈ ਕਹਿਣਾ ਚਾਹੁੰਦੇ ਆ?
ਨਹੀਂ, ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਚੱਕ ਸਾਹਿਬ, ਤੁਹਾਡਾ, ਆਪਣੇ Jindabad Tv ਦਾ, ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ, ਭੈਣ ਭਰਾਵਾਂ ਦਾ ਜੁੜਨ ਲਈ ਧੰਨਵਾਦ ਕਰਦੇ ਹਾਂ। ਜਿੰਨਾ ਤੁਹਾਡੀ ਟੀਮ ਦੇ ਵੱਲੋਂ ਸਾਨੂੰ ਸਹਿਯੋਗ ਮਿਲਦਾ, ਉਸ ਦੇ ਲਈ ਧੰਨਵਾਦ ਕਰਦੇ ਹਾਂ, ਕਿਉਂਕਿ ਕਮਿਊਨਿਟੀ ਨੇ ਜੀ ਵੀ ਹੁਣ ਬਰੈਂਪਟਨ ਵਾਰਡ 9-10 ਤੇ ਬੜਾ ਮਾਣ ਹੈ, ਏਡਾ ਵੱਡਾ ਫਤਵਾ ਦੇ ਕੇ ਸਾਨੂੰ ਭੇਜਿਆ ਹੋਇਆ ਹੈ। ਤੇ ਹੁਣ ਮੇਰਾ ਜਿਹੜਾ ਇੱਕ ਇੱਕ ਪਲ ਹੈ ਜੀ ਵੀ ਸਕੂਲ ਸਿਸਟਮ ਤੋਂ ਜੋ ਲੋਕਾਂ ਦੀਆਂ ਆਸਾਂ ਨੇ, ਉਹਨਾਂ ਦਾ ਸਤਿਕਾਰ ਕਰਨ ਦੇ ਵਿੱਚ ਔਰ ਸਤਿਕਾਰ ਸਹਿਤ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਕੇ ਲੋਕਾਂ ਦਾ ਜੀਵਨ ਆਸਾਨ ਕਰਨ ਦੇ ਵਿੱਚ ਹੀ ਸਾਰਾ ਸਮਾਂ ਗੁਜ਼ਰਦਾ ਜੀ। ਸੋ ਮੇਰਾ ਆਪਣੇ ਆਪ ਤੇ ਇਹ ਰੂਲ ਮੈਂ ਅਪਲਾਈ ਕੀਤਾ ਹੋਇਆ ਹੈ ਵੀ ਕੋਈ ਵੀ ਭੈਣ ਭਰਾ ਮੈਨੂੰ ਸੰਪਰਕ ਕਰੇ, ਕਦੀ ਫੋਨ ਕਰੇ, ਈਮੇਲ ਕਰੇ, ਵਿਦਇਨ 1 ਆਵਰ ਉਹਨਾਂ ਨੂੰ ਜ਼ਰੂਰ ਮੇਰਾ ਜਵਾਬ ਆ ਜਾਂਦਾ। ਜੇ ਮੈਂ ਇਮੀਡੀਏਟਲੀ ਉਸੇ ਵੇਲੇ ਫੋਨ ਨਾ ਚੱਕ ਸਕਾਂ, ਈਮੇਲ ਦਾ ਜਵਾਬ ਮੇਰੀ ਦਾ ਉਹਨਾਂ ਨੂੰ ਜ਼ਰੂਰ ਵਿਦਇਨ 1 ਆਵਰਸ ਆ ਜਾਂਦਾ ਹੋਏਗਾ। ਕੋਈ ਵੀ ਭੈਣ ਭਰਾ ਬਰੈਂਪਟਨ ਵਾਰਡ 9-10 ਨਹੀਂ ਕਹਿ ਸਕਦਾ ਉਹਨੂੰ ਵੀ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ 1 ਘੰਟੇ ਦੇ ਵਿੱਚ ਵਿੱਚ ਸਤਪਾਲ ਸਿੰਘ ਜੌਹਲ ਨੇ ਦੱਸਿਆ ਨਹੀਂ ਵੀ ਹਾਂਜੀ, ਤੁਹਾਡੀ ਪ੍ਰੋਬਲਮ ਜਿਹੜੀ ਉਹ ਹੱਲ ਕਰਨ ਵਾਲੇ ਪਾਸੇ ਆਪਾਂ ਕੰਮ ਸ਼ੁਰੂ ਕਰ ਦਿੱਤਾ। ਸੋ ਇਸ ਕਰਕੇ ਭੈਣ ਭਰਾਵਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ, ਪਰ ਜਿਹੜਾ ਸਹਿਯੋਗ ਸਾਨੂੰ ਭੈਣ ਭਰਾਵਾਂ ਤੋਂ ਚਾਹੀਦਾ ਹੈ, ਕਿਉਂਕਿ ਕਮਿਊਨਿਟੀ ਦੇ ਵਿੱਚ ਇੱਥੇ ਨਾ ਕੈਨੇਡੀਅਨ ਸਿਸਟਮ ਹੈ, ਅਕਸਰ ਆਪਾਂ ਨੰਬਰ 1 ਮੁਲਕ ਦੇ ਵਿੱਚ ਆਏ ਹਾਂ। ਇਹ ਹੁਣ ਨੰਬਰ 1 ਮੁਲਕ ਦੇ ਵਿੱਚ ਆ ਕੇ ਸਾਨੂੰ ਜੇ ਨੰਬਰ 1 ਜੀਵਨ ਨਹੀਂ ਮਿਲਦਾ ਤੇ ਫਿਰ ਜਿੰਨਾ ਕੁ ਸਾਡੀ ਉਹਦੇ ਵਿੱਚ ਪਾਰਟਿਸਿਪੇਸ਼ਨ ਹੈ, ਖਾਸ ਤੌਰ ਤੇ ਐਜੂਕੇਸ਼ਨ ਸਿਸਟਮ ਦੇ ਵਿੱਚ, ਸਕੂਲ ਹੈ, ਬੋਰਡ ਹੈ, ਓਨਟਾਰੀਓ ਦੀ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਉਹ ਵੀ ਸਾਰੇ ਨੇ, ਪਰ ਨਾਲ ਦੀ ਨਾਲ ਕਮਿਊਨਿਟੀ ਦਾ ਵੀ ਬਰਾਬਰ ਦਾ ਉਹਦੇ ਵਿੱਚ ਰੋਲ ਹੈ, ਕਿਉਂਕਿ ਬੱਚੇ ਤੇ ਬੱਚਿਆਂ ਦੇ ਨਾਲ ਆਉਂਦਾ ਸਮਾਨ ਉਹ ਘਰਾਂ ਤੋਂ, ਪੇਰੈਂਟਸ ਤੋਂ ਆਉਂਦਾ। ਸੋ ਪੇਰੈਂਟਸ ਨੂੰ ਉਹਦੇ ਬਾਰੇ ਜੀ ਵੀ ਪੁਣ ਛਾਣ ਇਹ ਰੱਖਣੀ ਕਿ ਅਸੀਂ ਕੀ ਭੇਜ ਰਹੇ ਹਾਂ, ਕੀ ਵਾਪਸ ਆਇਆ, ਇਹ ਤੇ ਹੁਣ ਪੇਰੈਂਟਸ ਹੀ ਕਰ ਸਕਦੇ ਆ। ਤੇ ਜਿਹੜੀ ਅਸੀਂ ਮੁਸਤੈਦੀ ਨਿਗਰਾਨੀ ਦੀ ਗੱਲ ਕਰਦੇ ਹਾਂ, ਇਹ ਵੀ ਘਰੋਂ ਪੇਰੈਂਟਸ ਹੀ ਕਰ ਸਕਦੇ ਆ, ਘਰੇ ਆ ਕੇ ਹੋਰ ਕੋਈ ਕਰਨੋਂ ਰਿਹਾ ਜੀ। ਸੋ ਇਸ ਕਰਕੇ ਬਹੁਤ ਵੱਡਾ ਸਹਿਯੋਗ ਕਮਿਊਨਿਟੀ ਦਾ ਆਲਰੇਡੀ ਮਿਲ ਰਿਹਾ, ਜਿੰਨਾ ਸਹਿਯੋਗ ਕੀਤਾ ਜਾ ਰਿਹਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੌਹਲ ਸਾਹਿਬ, ਮੈਂ ਹੁਣ ਇੱਥੋਂ ਤੁਹਾਡੇ ਤੋਂ ਇਜਾਜ਼ਤ ਲਊਂਗਾ ਤੇ ਮੇਰੇ ਵੱਲੋਂ ਤੁਹਾਨੂੰ ਅਗਲੇ ਪ੍ਰੋਗਰਾਮ ਦੇ ਵਿੱਚ ਜਲਦ ਕੁਛ ਹਲਕੀ ਫੁਲਕੀ ਜਿਹੀ ਗੱਲ, ਅਵੇਅਰਨੈਸ ਦੀ ਗੱਲ, ਤੇ ਕਿਸੇ ਨੇ ਜੌਹਲ ਸਾਹਿਬ ਨਾਲ ਗੱਲਬਾਤ ਕਰਨੀ ਆ, ਜੌਹਲ ਸਾਹਿਬ ਦਾ ਨੰਬਰ 4168953784। ਤੇ ਜੌਹਲ ਸਾਹਿਬ, ਇੱਥੋਂ ਮੈਂ ਤੁਹਾਡੇ ਤੋਂ ਇਜਾਜ਼ਤ ਲਊਂਗਾ ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ।
Thank you ਜੀ ਚੱਕ ਸਾਹਿਬ।
ਸਤਿ ਸ੍ਰੀ ਅਕਾਲ ਜੀ। ਤੇ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ ਹੈ, ਹਲਕਾ ਫੁਲਕੀ ਗੱਲਬਾਤ ਤੁਹਾਡੇ ਲਈ। ਇਸ ਗੱਲਾਂ ਤੇ, ਜੇ ਜੌਹਲ ਸਾਹਿਬ ਦੀਆਂ ਗੱਲਾਂ ਤੇ ਤੁਸੀਂ ਥੋੜ੍ਹਾ ਜਿਹਾ ਧਿਆਨ ਮਾਰ ਲਿਓ ਤੇ ਆਉਣ ਵਾਲਾ ਜਿਹੜਾ ਸਾਡਾ ਬੱਚਿਆਂ ਦਾ ਫਿਊਚਰ ਹੈ ਤਾਂ ਅਸੀਂ ਰਲ ਮਿਲ ਕੇ ਸਵਾਰ ਲਵਾਂਗੇ। ਤੇ ਇਹ ਗੱਲ ਅਸੀਂ ਬੜੇ ਫਖਰ ਔਰ ਮਾਣ ਨਾਲ ਕਵਾਂਗੇ, ਇਹ ਸਾਡੇ ਬੱਚੇ ਆ, ਇਹ ਸਾਡੇ, ਔਰ ਇਹ ਬੱਚੇ ਵੀ ਸਾਡੇ ਉੱਤੇ ਮਾਣ ਕਰਨਗੇ। ਆਪਾਂ ਧੰਨਵਾਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ। ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ, ਇੱਥੇ ਮੈਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਵੀ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਨਾਲ।